ਸਮੇਂ ਤੋਂ ਜੁੜਿਆ ਹੋਇਆ, ਮੈਂ ਆਪ ਜਾਂਦਾ ਰਹਿਣਾ, ਸਿੱਖ ਫੋਰਮ ਦਾ ਹਿੱਸਾ ਵੀ ਬਣਦਾ। ਸਿੱਖ ਫੋਰਮ ਦਾ ਇੱਕ ਜਿਹੜਾ ਮਾਈਂਡਸੈਟ ਸਾਡੇ ਲਈ ਬਣਿਆ ਜਾਂ ਦਰਸ਼ਕਾਂ ਲਈ ਬਣਿਆ ਕਿ ਉੱਥੇ ਯਾਰ ਸਿੱਖ ਬੁੱਧੀਜੀਵੀ ਹੋਣਗੇ। ਉੱਥੇ ਇੱਕ ਆਮ ਇਨਸਾਨ ਮੈਨੂੰ ਮੇਰੇ ਵਰਗਾ ਜਾਣੋਂ ਡਰਦਾ, ਉਹ ਕਹਿੰਦਾ ਯਾਰ ਮੈਂ ਉੱਥੇ ਜਾ ਕੇ ਨਾ ਤਾਂ ਮੈਨੂੰ ਉਹਨਾਂ ਦੇ ਵਿਚਾਰ ਸਮਝ ਆਉਣੇ ਨੇ, ਨਾ ਮੈਂ ਉਹਦੇ ਵਿੱਚ ਪਾਰਟੀਸਪੇਟ ਕਰ ਸਕਦਾ। ਮੈਨੂੰ ਚੰਗਾ ਲੱਗਦਾ ਕਿ ਜਦੋਂ ਸਿਆਣੇ ਲੋਕ ਗੱਲਾਂ ਕਰਦੇ ਨੇ, ਉਹਨਾਂ ਦੀਆਂ ਗੱਲਾਂ ਸੁਣਨੀਆਂ, ਪਰ ਆਪ ਖੁਦ ਮੈਂ ਪਾਰਟੀਸਪੇਟ ਕਿਵੇਂ ਕਰਾਂ, ਬੱਚੇ ਕਿਵੇਂ ਪਾਰਟੀਸਪੇਟ ਕਰਨ, ਉਹਦੇ ਲਈ ਆਪਾਂ ਕੁਝ ਹੋਰ ਉਹਨਾਂ ਨੂੰ ਮੋਟੀਵੇਟ ਕਰਨ ਲਈ ਕਰ ਰਹੇ ਹਾਂ ਕੁਝ?
ਹਾਂਜੀ, ਇਸ ਵਾਰੀ ਆਪਣੀ ਆ ਜੀ ਇਸ ਵਾਰ ਕਿ ਸਿੱਖ ਫੋਰਮ ਇਸ ਵਾਰੀ is very, we reinvent the whole thing as well. ਜਿਹੜਾ ਮੇਨ ਸਿੱਖ ਫੋਰਮ ਆ, ਉਹ ਤਾਂ ਆਪਾਂ ਸੈਟਰਡੇ ਨੂੰ 10 ਵਜੇ ਤੋਂ ਲੈ ਕੇ 4 ਵਜੇ ਤੱਕ ਹੋਣਾ ਆ। ਲੇਕਿਨ ਉਹਨੂੰ ਆਪਾਂ ਇੰਗੇਜਮੈਂਟ ਵਧਾਉਣ ਵਾਸਤੇ ਆਪਣੇ 3 ਸਾਲ ਤੋਂ ਬੱਚੇ ਪਾਰਟਿਸਿਪੇਟ ਕਰ ਸਕਦੇ ਆ। ਸੋ 3 ਸਾਲ ਦੇ ਬੱਚੇ ਪੋਸਟਰ ਪਾਰਟਿਸਿਪੇਸ਼ਨ, ਫਿਰ ਅੱਗੇ ਪੋਸਟਰ ਪ੍ਰੈਜੈਂਟੇਸ਼ਨ, 3 ਤੋਂ ਜਿੱਦਾਂ 7 ਸਾਲ, 7 ਤੋਂ 10, 10 ਤੋਂ 12, 12 ਤੋਂ 15, 15 ਤੋਂ 18। ਸੋ ਇਹ ਅਲੱਗ-ਅਲੱਗ ਏਜ ਕੈਟਾਗਰੀਜ਼ ਹੈਗੀਆਂ ਆ। ਜਿੱਦਾਂ ਫੋਰ ਐਗਜ਼ਾਮਪਲ ਆਪਣੇ ਕੋਲ ਪੋਸਟਰ ਕੰਪੀਟੀਸ਼ਨ ਦੇ ਨਾਲ ਨਾਲ essay competition, speech competition, quiz competition, even a mock parliament concept ਵੀ ਹੈਗਾ ਆ। So we want to create more leaders for our community and we want to give them more exposure with politics. And eventually the best part which we trying to do is ਇਹ ਸਾਰੇ ਦਾ ਸਾਰਾ event all over Australia wide ਆਪਾਂ ਕਰਾ ਰਹੇ ਹਾਂ। ਸੋ ਇਵੈਂਚੁਅਲੀ ਜਦੋਂ ਸਾਰੀ ਜਗ੍ਹਾ 'ਚ ਆਪਣੇ ਨਿਆਣੇ ਜਿਹੜੇ ਐਕਟਿਵ ਹੋਣਗੇ, ਜੁੜਨਗੇ, ਫਰਜ਼ ਕਰੋ ਆਪਾਂ ਸਾਰੇ ਨਿਆਣੇ ਜਿੱਦਾਂ ਵਿਕਟੋਰੀਆ ਪਾਰਲੀਮੈਂਟ 'ਚ ਉੱਪਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਉਹ ਨਿਆਣੇ ਭਾਵੇਂ ਪਰਥ ਆ, ਭਾਵੇਂ ਮੈਲਬਨ ਆ, ਪਰ ਜਦੋਂ ਇੱਕ ਵਾਰੀ ਉਹਨਾਂ ਦੀ ਗੁੱਡ ਏਜ ਦੇ ਵਿੱਚ 15, 16, 17 ਸਾਲਾਂ ਦੇ ਵਿੱਚ ਜਦੋਂ ਦੋਸਤੀਆਂ, ਫਰੈਂਡਸ਼ਿਪ ਬਣ ਗਈ, ਸੋ then ਉਹ ਫਿਊਚਰ 'ਚ ਜਿੱਥੇ ਮਰਜ਼ੀ ਗਰੋ ਕਰਨਗੇ, ਲੇਕਿਨ there is a mutual respect, there is a relationship, so they can help each other and they can address the community issues way better, I will say. So ਉਹ ਚੀਜ਼ਾਂ ਹੈਗੀਆਂ। ਸੋ ਇਦਾਂ ਅਲੱਗ-ਅਲੱਗ ਏਜ ਕੈਟਾਗਰੀਜ਼ ਦੇ ਅਲੱਗ-ਅਲੱਗ ਇਵੈਂਟਸ ਹੈਗੇ ਨੇ ਤੇ ਉਹਨਾਂ ਬਾਅਦ ਚੋਂ ਈਵਨ ਆਪਾਂ ਬਲੱਡ ਡੋਨੇਸ਼ਨ ਹੈਗੀ ਆ, ਭਾਈ ਜਸਵੰਤ ਸਿੰਘ ਖਾਲੜਾ ਨੂੰ ਡੈਡੀਕੇਟਡ ਹੈ ਸਾਰੇ ਦਾ ਸਾਰਾ ਸਿੱਖ ਫੋਰਮ ਆਪਣਾ। ਸੋ ਕਾਫੀ ਉੱਦਾਂ ਅਲੱਗ-ਅਲੱਗ ਚੀਜ਼ਾਂ ਹੈਗੀਆਂ ਆ। ਤੇ ਇਹਦੀ ਜਸਟ ਵਾਂਟ ਟੂ ਸੇ ਕਿ 1st of February last date ਆ ਰਜਿਸਟ੍ਰੇਸ਼ਨ ਦੀ। ਸੋ that's ਵੀ ਤੁਹਾਡੇ ਕੋਲ ਟਾਈਮ ਘੱਟ ਆ, ਪਰ ਕਾਫੀ ਸਾਡੇ ਪੰਜਾਬ ਵੀ ਗਏ, ਕਿਉਂਕਿ ਪਹਿਲਾਂ ਆਪਾਂ ਅਲੱਗ-ਅਲੱਗ ਰਾਊਂਡ ਕਰਨਾ ਚਾਹੁੰਦੇ ਸੀਗੇ। ਰਾਊਂਡ 1 ਘਰੋਂ ਘਰੀ ਸਾਰੇ ਉਹ ਆਪਣਾ ਕਰ ਸਕਦੇ ਆ, ਰਾਊਂਡ 2 ਬੋਰਡ ਦੇ ਪੇਪਰਾਂ ਵਾਂਗੂ ਇੱਕ ਸੈਂਟਰ ਬਣਾ ਕੇ, ਰਾਊਂਡ 3 'ਚ ਜਿਹੜੇ ਨਿਆਣੇ ਫਾਈਨਲਿਸਟ ਹੋਣਗੇ, ਸਿਰਫ ਉਹ ਪਾਰਟਿਸਿਪੇਟ ਕਰ ਸਕਣਗੇ। So that's why we trying to ਜਿੱਦਾਂ ਜਿੱਦਾਂ ਹਾਰਡ ਲੈਵਲ ਵੀ ਥੋੜਾ ਹਾਰਡ ਕਰਦੇ ਰਵਾਂਗੇ ਹੌਲੀ ਹੌਲੀ, ਬਟ ਇਨੀਸ਼ੀਅਲ ਇੰਗੇਜਮੈਂਟ ਵੀ ਕਰਨੀ ਚਾਹੁੰਦੇ ਆਪਾਂ।
ਇਹ ਜੇਕਰ ਜਿਵੇਂ ਇੱਕ ਡੈਡਲਾਈਨ ਜਿਹੜੀ ਭਾਜੀ ਨੇ ਦੱਸਿਆ ਕਿ 1 ਫਰਵਰੀ ਆ, ਅਸੀਂ ਮਾਫੀ ਚਾਹੁੰਦੇ ਆ ਕਿ ਇਹ ਪੋਡਕਾਸਟ ਥੋੜਾ ਅਸੀਂ ਲੇਟ ਰਿਕਾਰਡ ਕਰ ਰਹੇ ਹਾਂ, ਪਰ ਹਜੇ ਵੀ ਤੁਹਾਡੇ ਕੋਲੇ ਟਾਈਮ ਆ ਕਿ 1 ਫਰਵਰੀ ਤੱਕ ਤੁਸੀਂ ਆਪਣੀ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ। ਇਸ ਦੀ ਜਾਣਕਾਰੀ ਭਾਜੀ ਜੇਕਰ ਕਿਸੇ ਨੇ ਲੈਣੀ ਹੋਵੇ?
ਹਾਂਜੀ, australiansikhforum.com.au ਇਹ ਵੈਬਸਾਈਟ ਹੈਗੀ ਹੈ ਜੀ। ਅਦਰਵਾਈਜ਼ ਆਪਾਂ ਫੇਸਬੁੱਕ ਤੇ ਵੀ ਮਿਲ ਜਾਣਾ। ਆਪਣੀ ਜਿਹੜੀ ASG Melbourne ਦੀ ਵੈਬਸਾਈਟ ਵੀ ਹੈਗੀ ਹੈ, ਉਹਦੇ ਵਿੱਚ ਸਿੱਖ ਫੋਰਮ ਦਾ ਲਿੰਕ ਹੈਗਾ, you can connect there and ਤੁਸੀਂ ਰਜਿਸਟਰ ਕਰਾ ਸਕਦੇ ਆ ਉਹ ਤਰੀਕੇ ਨਾਲ ਵੀ। ਕੋਈ ਵੀ ਨਹੀਂ ਤਾਂ ਸਾਡਾ ਨੰਬਰ ਹੈਗਾ ਆ, you know please, ਕਿਉਂਕਿ ਕਮਿਊਨਿਟੀ ਆਪਣੀ ਸੰਗਤ ਦਾ ਪੈਸਾ ਆ ਤੇ ਅਸੀਂ ਚਾਹੁੰਦੇ ਆ ਉਹ ਪ੍ਰੋਡਕਟਿਵਿਟੀ ਜ਼ਿਆਦਾ ਤੋਂ ਜ਼ਿਆਦਾ ਹੋਵੇ, ਵੇਸਟੇਜ ਜਿੰਨੀ ਜ਼ਿਆਦਾ ਸੰਗਤ ਇਨਵੋਲਵਡ ਹੋਊਗੀ ਇੱਕ ਦੂਜੇ ਨੂੰ, ਆਪਾਂ ਉਨਾ ਮਤਲਬ ਪ੍ਰੋਡਕਟਿਵ ਆ, ਹਨਾ, ਤੇ ਉਨੀ ਆਪਾਂ ਵੇਸਟੇਜ ਨਹੀਂ ਕਰਾਂਗੇ। ਸੋ that's important.
ਤੇ ਸਬਜੈਕਟ ਵਾਈਜ਼ ਜੇ ਆਪਾਂ ਪੁੱਛੀਏ ਜਾਵੇ, ਕੋਈ ਖਾਸ ਇਸ ਵਾਰ ਦਾ ਵਿਸ਼ਾ ਸਿੱਖ ਫੋਰਮ ਦਾ?
ਜਿਹੜੇ ਮੇਨ ਸਿੱਖ ਫੋਰਮ ਆ ਜੀ, ਜਿਹੜੇ ਆਪਣੇ ਸੈਟਰਡੇ ਨੂੰ, ਉਹਦਾ ਜਿੱਦਾਂ ਟੌਪਿਕਸ ਹੈਗੇ ਆ, ਜਬੇ ਬਾਣ ਲੱਗਿਓ, ਮੀਰੀ ਅਤੇ ਪੀਰੀ, ਸੋ ਆਪਣਾ ਸੋ ਕਿਉਂ ਵਿਸਰੇ, ਸੋ ਇਦਾਂ ਅਲੱਗ-ਅਲੱਗ ਹੈਗੇ ਆ, ਬੜੇ ਡਿਫਰੈਂਟ ਆਈਡੀਓਲੋਜੀ। ਆਪਣਾ ਜਿਹੜਾ ਜੀ ਉਹ ਵੀ ਹੈਗਾ ਆ, ਜਿੱਦਾਂ ਸਿੱਖ ਫੋਰਮ ਦੇ ਵਿੱਚ ਐਕਚੁਅਲੀ ਆਪਣਾ ਕਨਸੈਪਟ ਕਹਿੰਦੇ ਆਪਾਂ, ਗੁਰੂ ਸਾਹਿਬ ਨੇ ਵੀ ਸਾਨੂੰ ਪਹਿਲਾਂ ਕਿਹਾ ਕਿ ਪਹਿਲਾਂ ਸੁਣਨ ਤੇ ਧਿਆਨ ਦਿਓ। ਬੰਦੇ ਨੂੰ ਹੁੰਦਾ ਕਿ ਮੈਂ ਬੋਲਾਂ, ਮੈਂ ਦੱਸਾਂ, ਉਹ ਮਤਲਬ ਸੁਣਦੇ ਤਾਂ ਹੈ ਲੇਕਿਨ ਤਿਆਰ ਹੋ ਰਹੇ ਹੁੰਦੇ ਆ ਕਿ ਤੂੰ ਫਿਨਿਸ਼ ਕਰ ਤੇ ਮੈਂ ਸ਼ੁਰੂ ਕਰਾਂ, ਹਨਾ। ਬਟ ਮਤਲਬ ਆਪਣੇ ਗੁਰਬਾਣੀ ਆਪਾਂ ਫੋਲੋ ਨਹੀਂ ਕਰਦੇ ਜਿੱਦਾਂ, ਅਨਫੋਰਚੂਨਟਲੀ ਮੇਰੇ ਵਰਗੇ ਤਾਂ ਦੂਰ ਆ ਕਾਫੀ, but those are the things ਜਿੰਨਾ ਆਪਾਂ ਇੰਟਰੈਕਸ਼ਨ ਕਰਾਂਗੇ ਹੌਲੀ ਹੌਲੀ, I will ਸੇ ਉਨਾ, I will ਸੇ ਕਿ ਪਹਿਲਾਂ ABC ਆ, ਗ੍ਰਾਮਰ ਬਾਅਦ ਚੋਂ ਆਣੀ ਆ। ਸੋ ਹੁਣ ਆਪਾਂ ਉਹਦੇ ਵਿੱਚ we trying, we putting efforts, that's all.
ਬਿਲਕੁਲ ਜੀ। ਸੋ ਸਿੱਖ ਫੋਰਮ, ਜਿਵੇਂ ਮੈਂ ਪਹਿਲਾਂ ਕਹਿ ਕੇ ਹਟਿਆ ਕਿ ਸਿੱਖ ਫੋਰਮ ਇੱਕ ਅਜਿਹਾ ਪਲੇਟਫਾਰਮ ਆ ਜਿੱਥੇ ਨਾ ਸਿਰਫ ਜਦੋਂ ਅਸੀਂ ਸਿੱਖ ਫੋਰਮ ਕਹਿ ਦਿੰਦੇ ਆ ਨਾ, ਮਨ ਦੇ ਵਿੱਚ ਇੱਕ ਛਵੀ ਬਣ ਜਾਂਦੀ ਆ ਕਿ ਉੱਥੇ ਜਿਹਦਾ ਅੰਮ੍ਰਿਤਪਾਨ ਕੀਤਾ ਹੋਊਗਾ, ਵੱਡੀ ਦਾੜ੍ਹੀ ਵਾਲਾ ਹੋਊਗਾ, ਸਿਰਫ ਉਹੀ ਲੋਕ ਪਾਰਟਿਸਿਪੇਟ ਕਰ ਸਕਦੇ ਨੇ। ਮੈਂ ਇਹ ਵੀ ਕਲੀਅਰ ਕਰਨਾ ਚਾਹੁੰਦਾ ਕਿ ਉੱਥੇ ਜੇਕਰ ਕੋਈ ਹੋਰ ਧਰਮ ਦਾ ਬੰਦਾ ਆ ਕੇ ਕੋਈ ਹੋਰ ਗੱਲ ਕਰਨਾ ਚਾਹੁੰਦਾ, ਆਪਣਾ ਪੱਖ ਰੱਖਣਾ ਚਾਹੁੰਦਾ, ਪਰ ਜਿਹੜੀ ਉਹਦੀ ਬੇਸਿਕ ਆਈਡੀਓਲੋਜੀ ਹੋਵੇ ਉਹ ਆਪਣੇ ਸਿੱਖ ਫੋਰਮ ਦੇ ਨਾਲ ਹੀ ਜੁੜੀ ਹੋਵੇ, ਉਹ ਪਾਰਟਿਸਿਪੇਟ ਕਰ ਸਕਦੇ ਨੇ?
ਹਾਂਜੀ ਜੀ, ਆਪਣੇ ਮਿਸ਼ਨ ਸਟੇਟਮੈਂਟ ਹੈਗੀ ਹੈ, ਜਿੱਦਾਂ ਆਪਣੇ ਇੱਕ ਮਿਸ਼ਨ ਸਟੇਟਮੈਂਟ ਜਿੱਦਾਂ ਆਪਾਂ ਕੀ ਕੀਤਾ ਗਿਆ, ਯੂਨੀਕਲੀ ਕੀਤਾ ਗਿਆ ਕਿ ਆਲ ਓਵਰ ਆਸਟ੍ਰੇਲੀਆ ਦੇ ਸਾਰੇ ਜਥੇਬੰਦੀਆਂ ਨੂੰ ਇਕੱਠਾ ਕਰਕੇ ਜਿੱਦਾਂ ਤੇ ਉਹਨਾਂ ਦਾ bare minimum mission statement ਆ, ਤੇ ਉਹਦੇ ਅਕੋਰਡਿੰਗਲੀ ਜਿਹੜੇ ਜਿਹੜੇ ਟੌਪਿਕਸ ਦੇ ਵਿੱਚ ਕੋਈ ਵੀ ਆਪਣਾ ਟੌਪਿਕ ਦੇਣਾ ਚਾਹੁੰਦੇ ਆ, ਉਹ ਪਹਿਲਾਂ ਅਪਰੂਵਲ ਚ ਆਊਗਾ ਤੇ ਜੇ ਕਮੇਟੀ ਆ ਉਹਨੂੰ ਅਪਰੂਵ ਕਰੂਗੀ, and then obviously everyone have right to, ਹਨਾ, put their, because it's more about vision ਜਾਂ ਫਿਰ ਪ੍ਰੋਬਲਮਸ ਹੈਗੀਆਂ ਆ ਸਾਡੇ ਕਮਿਊਨਿਟੀ ਦੇ ਨਿਆਣਿਆਂ ਨੂੰ ਅਲੱਗ-ਅਲੱਗ ਸਕੂਲਾਂ 'ਚ ਫੇਸ ਕਰਦੇ ਆ ਜਾਂ ਅਲੱਗ-ਅਲੱਗ ਕਿਤੇ ਵੀ ਉਹ ਫੇਸ ਕਰ ਰਹੇ ਆ, ਵੀ ਨੀਡ ਟੂ ਨੋ ਜੇ ਐਜ਼ ਅ ਕਮਿਊਨਿਟੀ ਅਸੀਂ ਉਹਦਾ ਕੁਝ ਕਨਕਲੂਜਨ ਕਰ ਸਕਦੇ ਹਾਂ, ਕਿਸੇ ਤਰੀਕੇ ਨਾਲ ਹੈਲਪ ਕਰ ਸਕਦੇ ਹਾਂ, and that's all the purpose is Sikh Forum as well.
ਅਸੀਂ ਅਕਸਰ ਉਹ ਤੁਕਾਂ ਸੁਣਦੇ ਹੁੰਦੇ ਨਾ ਜਿੱਥੇ ਇਹ ਕਿਹਾ ਜਾਂਦਾ, ਬਹੁਤ ਸਾਰੇ ਲੋਕ ਰੈਫਰੈਂਸ ਵੀ ਦੇ ਦਿੰਦੇ ਨੇ ਕਿ ਰਾਜ ਬਿਨਾਂ ਨਾ ਧਰਮ ਚਲੇ ਹੈ, ਧਰਮ ਬਿਨਾਂ ਸਭ ਦਲੇ ਮਿਲੇ ਹੈ। ਜਿਹੜੀ ਗੱਲ ਕੁਲਵੰਤ ਭਾਜੀ ਕਰ ਰਹੇ ਨੇ ਕਿ ਸਕੂਲਾਂ ਦੇ ਵਿੱਚ ਬਹੁਤ ਸਾਰੀ ਬੁਲਿੰਗ ਦਾ, ਰੇਸਿਜ਼ਮ ਦਾ ਸਾਹਮਣਾ ਸਾਨੂੰ ਕਰਨਾ ਪੈ ਰਿਹਾ। ਇੱਕ ਤਾਜ਼ਾ ਘਟਨਾ ਜਿਹੜੀ ਕੱਲ ਪਰਸੋਂ ਹੋਈ ਆ ਬੰਡੋਈ ਬੀਚ ਤੇ, ਉਹਦਾ ਮੈਨੂੰ ਨਹੀਂ ਪਤਾ ਸਿੱਖ ਜਥੇਬੰਦੀਆਂ ਨੇ ਕੋਈ ਨੋਟਿਸ ਲਿਆ ਜਾਂ ਉਹਦੇ ਬਾਰੇ ਕੀ ਪੈਰਵੀ ਹੋ ਰਹੀ ਆ। ਉਹ ਵੀ ਇੱਕ ਇਗਨੋਰੈਂਸ ਦਾ ਮਸਲਾ ਹੈ ਜੀ।
ਕਿਰਪਾਨ ਉਹਨਾਂ ਨੇ ਹਨਾ ਤੇ ਹਾਂਜੀ, ਕਿਉਂਕਿ ਕਾਫੀ ਆਲ ਓਵਰ ਆਸਟ੍ਰੇਲੀਆ ਵਾਈਡ ਕਾਫੀ ਚੀਜ਼ਾਂ ਹੋ ਰਹੀਆਂ ਆ, ਜਿੱਦਾਂ ਆਪਾਂ ਆਸਟ੍ਰੇਲੀਆ ਡੇ ਦੇ ਉਹਦੇ ਅਲੱਗ ਇਵੈਂਟ ਚੱਲ ਰਹੇ ਆ, ਸੋ ਹੇਟ is Lot of things is happening, especially AI ਕਰਕੇ ਚੀਜ਼ਾਂ ਵੈਸੇ ਹੀ ਕਹੋ ਤੇ ਸਾਡੇ ਨਿਆਣੇ, they are the best who can communicate well as well, and eventually they are ਸਾਨੂੰ ਜ਼ਿੰਮੇਵਾਰੀ ਉਹਨਾਂ ਨੂੰ, we need to make sure, and percentage wise we are, ਆਪਾਂ ਕਹਿੰਦੇ 2% 1%, we are very little.
ਉਸ ਨੂੰ ਨਾਈਫ ਕਹਿ ਕੇ।
ਇਹ ਗੱਲ ਹੋਰ ਹੈ, ਚਲੋ ਕਲਾਈਡ ਦੇ ਵਿੱਚ ਆਪਾਂ ਜਦੋਂ ਇੱਧਰ ਹੋਰ ਕਿਤੇ ਘੁੰਮਦੇ ਆ, ਲੱਗਦਾ ਆ ਕਿ ਸਾਡੇ ਹੀ ਬੰਦੇ ਆ ਸਾਰੇ, ਬਟ ਜਦੋਂ ਅਸੀਂ ਵੋਟਾਂ 'ਚ ਦੇਖਦੇ ਆ, ਉਦੋਂ ਪਤਾ ਲੱਗਦਾ ਕਿ ਐਕਚੁਅਲੀ ਸਾਡੇ ਨੰਬਰ ਕਿੰਨੇ ਆ। So we are not that in big numbers, limitations ਹੈਗੀਆਂ ਨੇ, and we need to make sure ਕਿ ਆਪਾਂ ਆਪਣੀ ਜਿਹੜੀਆਂ ਇਸ਼ੂਜ਼ ਹੈਗੇ ਆ, we are tax payer wise, like ਮਾਲਕ ਦੀ ਮਿਹਰ ਨਾਲ ਸਾਡੇ ਭਾਈਚਾਰੇ ਦੇ ਬੰਦੇ ਮਤਲਬ ਹਰ ਬਿਜ਼ਨਸ ਦੇ ਵਿੱਚ ਟੌਪ ਤੇ ਬੈਠੇ ਆ। ਸੋ it's ਮਤਲਬ ਮਾਲਕ ਦੀ ਮਿਹਰ ਆ ਤੇ but we need to make sure if ਜੇ ਆਪਾਂ ਇੰਨਾ ਟੈਕਸ ਪੇ ਕਰ ਰਹੇ ਆ, ਇੰਨਾ ਆਪਾਂ intellectually we are there, so we should have proper benefits as well.